ਸਤਿ ਸ੍ਰੀ ਅਕਾਲ, Punjabi Mom Cooking ਵੱਲੋਂ ਸਾਰਿਆਂ ਨੂੰ ਪਿਆਰ ਭਰੀ। ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਾਂ ਵੀ ਠੀਕ ਠਾਕ ਹਾਂ। ਤੇ ਮੈਂ ਤੁਹਾਨੂੰ ਦੱਸਣਾ ਸੀ, ਨਾਲੇ ਆਪਾਂ ਕਣਕ ਧੋਤੀ ਤੇ ਨਾਲੇ ਬਣਾਈਆਂ ਘੁੰਗਣੀਆਂ। ਤੁਹਾਨੂੰ ਪਤਾ ਬੱਚੇ ਜੇ ਤੁਰਦੇ ਸੀ ਤੇ ਘੁੰਗਣੀਆਂ ਬਣਦੀਆਂ ਸੀ ਤੇ ਗੁੜ ਮਿਲਾ ਕੇ ਲੋਕੀ ਖਾਂਦੇ ਸੀ। ਤੇ ਮੈਂ ਕਿਹਾ ਆਪਾਂ ਵੀ ਯਾਦ ਕਰੀਏ ਇਹਨੂੰ, ਪੁਰਾਣੀਆਂ ਯਾਦਾਂ ਵੀ ਲੈ ਕੇ ਆਈਏ ਵੀ ਨਵੀਂ ਨਵੀਂ ਤੇ ਵੀਡੀਓ ਸਾਰੇ ਬਣਾਉਂਦੇ ਨੇ ਤੇ ਪੁਰਾਣੀ ਯਾਦ ਵੀ ਆਪਾਂ ਨੂੰ ਸ਼ੇਅਰ ਕਰਨੀ ਚਾਹੀਦੀ। ਤੇ ਨਾਲੇ ਬਣਾਈ ਚੂਰੀ, ਤੇ ਚੂਰੀ ਜਦੋਂ ਕਣਕ ਨਵੀਂ ਆਉਂਦੀ ਚੂਰੀ ਵੀ ਬਣਦੀ ਤੇ ਮੱਥਾ ਟੇਕੀਦਾ। ਬਜ਼ੁਰਗ ਆਪਣੇ ਸਾਰੇ ਗੁਰਦੁਆਰੇ ਦੇ ਕੇ ਆਉਂਦੇ ਸੀ ਰੋਟੀ ਚੂਰੀ ਬਣਾ ਕੇ, ਆਪਾਂ ਵੀ ਦੇ ਕੇ ਆਏ ਆ। ਤੇ ਜੇ ਤੁਸੀਂ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਬੈਲ ਦਾ ਆਈਕਨ ਵਜਾਉਣਾ ਨਾ ਭੁੱਲਿਆ ਕਰੋ। ਅਗਲੀ ਵੀਡੀਓ ਲੈ ਕੇ ਫੇਰ ਹਾਜ਼ਰ ਹੁੰਨੇ ਆ, ਤਬ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਬਾਏ।
ਵੇਖੋ ਕਿਸਾਨ ਭਰਾਵੋ, ਨਵੀਂ ਫਸਲ ਆਈ ਹੈ, ਨਵੀਂ ਕਣਕ। ਇਹਨੂੰ ਧੋਵਾਂਗੇ, ਫਿਰ ਆਟਾ ਪਿਹਾਵਾਂਗੇ, ਗੁਰਦੁਆਰਾ ਸਾਹਿਬ ਪ੍ਰਸ਼ਾਦਾ ਦੇਵਾਂਗੇ। ਨਾਲੇ ਆਪਾਂ ਇਹਦੀਆਂ ਘੁੰਗਣੀਆਂ ਬਣਾਵਾਂਗੇ। ਚੂਰੀ ਬਣਾਉਂਦੇ ਨੇ ਕਿਸਾਨ ਭਰਾ, ਵਿਸਾਖੀ 'ਤੇ ਖੁਸ਼ੀਆਂ ਮਨਾਉਂਦੇ ਨੇ, ਘਰ ਨਵਾਂ ਅਨਾਜ ਆਇਆ ਹੈ। ਇਹਨੂੰ ਹੁਣ ਅਸੀਂ ਧੋ ਕੇ, ਪਿਹਾ ਕੇ ਗੁਰੂ ਘਰ ਪ੍ਰਸ਼ਾਦਾ ਦੇਵਾਂਗੇ, ਨਾਲੇ ਚੂਰੀ ਬਣਾਵਾਂਗੇ, ਨਾਲੇ ਘੁੰਗਣੀਆਂ ਬਣਾਵਾਂਗੇ। ਤੁਹਾਨੂੰ ਸਾਰਿਆਂ ਭੈਣ ਭਰਾਵਾਂ ਨੂੰ ਵਿਖਾਵਾਂਗੇ।
ਇਹ ਦਾਣੇ ਸੁੱਕ ਰਹੇ ਨੇ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਪਹਿਲਾਂ ਅਸੀਂ ਕਣਕ ਧੋਈ ਸੀ ਨਵੀਂ ਨਵੀਂ ਕਣਕ ਧੋ ਕੇ, ਸੁਕਾ ਕੇ ਆਟਾ ਪਿਹਾਇਆ ਏ। ਅੱਜ ਅਸੀਂ ਗੁਰੂ ਘਰ ਰੋਟੀ ਦੇ ਰਹੇ ਹਾਂ। ਤੋਰੀਆਂ ਦੀ ਸਬਜ਼ੀ ਬਣਾਈ ਏ, ਇਹ ਮਿੱਠਾ, ਸੇਵੀਆਂ। ਅਸੀਂ ਆਖਿਆ ਚਲੋ ਰੋਟੀ ਗੁਰਦੁਆਰੇ ਦੇਣੀ ਏ ਤੇ ਚੱਲ ਨਾਲ ਮਿੱਠਾ ਵੀ ਬਣਾ ਦਿੱਤਾ ਜਾਵੇ। ਸਾਡੇ ਪ੍ਰਸ਼ਾਦੇ ਤਿਆਰ ਹੋ ਜਾਣਗੇ ਤੇ ਨੇ। ਹੁਣ ਸ਼ੁੱਧ ਦੇਸੀ ਘਿਓ ਦਾ ਵਿੱਚ ਚੂਰੀ ਬਣਾਈ ਏ। ਪਹਿਲੇ ਬਜ਼ੁਰਗ ਚੂਰੀ ਬਣਾਉਂਦੇ ਹੁੰਦੇ ਸੀ, ਤੰਦੂਰ ਦੀਆਂ ਰੋਟੀਆਂ ਪਕਾ ਕੇ ਤੇ ਪਰਾਤ ਭਰ ਕੇ ਚੂਰੀ ਦੀ ਬਣਾਉਣੀ, ਸਾਰੇ ਰਿਸ਼ਤੇ ਭੈਣ ਭਰਾਵਾਂ ਨੇ ਖਾਣੀਆਂ, ਜੁਆਇੰਟ ਫੈਮਿਲੀ ਨੇ ਚੂਰੀ ਖਾਣੀ। ਪ੍ਰਸ਼ਾਦੇ ਤਿਆਰ ਹੋ ਰਹੇ ਨੇ, ਹੁਣ ਗੁਰੂ ਘਰ ਪ੍ਰਸ਼ਾਦਾ ਦੇਵਾਂਗੇ ਨਵੀਂ ਕਣਕ ਦਾ। ਤੁਹਾਨੂੰ ਦੱਸਣੀ ਵੀ ਇੱਦਾਂ ਆਪਾਂ ਨਵੇਂ ਕਣਕ ਦੀ ਰੋਟੀ ਪ੍ਰਸ਼ਾਦਾ ਤਿਆਰ ਕਰਕੇ ਗੁਰੂ ਘਰ ਦਿੰਦੇ ਹਾਂ। ਤੇ ਹੋਰ ਤੁਹਾਨੂੰ ਪ੍ਰਸ਼ਾਦੇ ਤਿਆਰ ਹੋ ਰਹੇ ਨੇ, ਫਿਰ ਤੁਹਾਨੂੰ ਪਲੇਟ ਲੈ ਕੇ ਗੁਰੂ ਘਰ ਜਾਵਾਂਗੇ, ਫਿਰ ਤੁਹਾਨੂੰ ਦੱਸਾਂਗੇ।
ਵੇਖੋ ਜੀ, ਅਸੀਂ ਹੁਣ ਪ੍ਰਸ਼ਾਦਾ ਤਿਆਰ ਕਰ ਲਿਆ ਹੈ। ਪੰਜ ਪ੍ਰਸ਼ਾਦੇ ਗੁਰੂ ਘਰ ਦੇ, ਕਾਲੀਆਂ ਤੋਰੀਆਂ ਦੀ ਸਬਜ਼ੀ, ਸੇਵੀਆਂ, ਚੂਰੀ। ਇਹ ਆਪਾਂ ਗੁਰੂ ਘਰ ਪ੍ਰਸ਼ਾਦਾ ਦੇਣ ਜਾ ਰਹੇ ਹਾਂ। ਮਹਾਰਾਜ ਚੜ੍ਹਦੀ ਕਲਾ ਰੱਖੇ, ਪਰਮਾਤਮਾ ਸਾਰੇ ਭੈਣ ਭਰਾਵਾਂ ਰਿਜ਼ਕ ਰੋਟੀ ਦੇਵੇ। ਜਿੱਥੇ ਵੀ ਭੈਣ ਭਰਾ ਵਸਦੇ ਵਸਦੇ ਰਾਜੀ ਖੁਸ਼ੀ ਰਹਿਣ, ਸਭ ਨੂੰ ਰਿਜ਼ਕ ਰੋਟੀ ਦੇਵੇ ਪਰਮਾਤਮਾ। ਸਾਡੀ ਵੀਡੀਓ ਚੰਗੀ ਲੱਗੀ ਹੋਵੇ ਤੇ ਸ਼ੇਅਰ ਕਮੈਂਟ ਜ਼ਰੂਰ ਕਰਿਓ। ਆਪਾਂ ਹੁਣ ਪ੍ਰਸ਼ਾਦਾ ਗੁਰਦੁਆਰੇ ਦੇ ਆਏ ਆ, ਹੁਣ ਲੱਗੇ ਆਪਾਂ ਘੁੰਗਣੀਆਂ ਬਣਾਉਣ। ਤੇ ਇਹ ਕੁੱਕਰ 'ਚ ਪਾਵਾਂਗੇ ਪਾਣੀ, ਵਿੱਚ ਪਾਵਾਂਗੇ ਕਣਕ। ਇਹਨੂੰ ਹੁਣ ਉਬਲਣੇ ਰੱਖ ਦੇਵਾਂਗੇ। ਇਹ ਗੈਸ ਆਪਾਂ ਚਲਾ ਦਿੱਤਾ ਹੈ। ਹੁਣ ਤਿੰਨ ਚਾਰ ਸੀਟੀਆਂ ਵੱਜਣਗੀਆਂ, ਫਿਰ ਆਪਾਂ ਨੂੰ ਖੋਲ੍ਹ ਕੇ ਵੇਖਾਂਗੇ। ਲਓ ਜੀ, ਆਪਾਂ ਹੁਣ ਘੁੰਗਣੀਆਂ ਆਪਣੀਆਂ ਉਬਾਲੀਆਂ ਗਈਆਂ ਨੇ, ਹੁਣ ਇਹ ਹੋ ਗਈਆਂ ਨੇ ਸੌਫਟ। ਹੁਣ ਇਹਨਾਂ ਨੂੰ ਆਪਾਂ ਕੱਢਾਂਗੇ ਛਾਨਣੇ 'ਚ। ਛਾਨਣੇ 'ਚ ਕੱਢ ਲਵਾਂਗੇ, ਫਿਰ ਇਹ 'ਚ ਆਪਾਂ ਵਾਲਾਂਗੇ ਪਾਵਾਂਗੇ ਸ਼ੱਕਰ ਜੀ। ਸ਼ੱਕਰ ਹੁਣ ਸ਼ੱਕਰ ਮਿਕਸ ਕਰਾਂਗੇ। ਘੁੰਗਣੀਆਂ ਬਹੁਤ ਵਧੀਆ ਬਣੀਆਂ ਨੇ। ਇੱਕ ਰਿਸ਼ਤੇਦਾਰ ਆਏ ਸੀ, ਉਹ ਕਹਿੰਦੇ ਸੀ ਘੁੰਗਣੀਆਂ ਬਣਾਓ, ਘੁੰਗਣੀਆਂ ਖਾਣੀਆਂ ਸਾਨੂੰ ਬੜੀਆਂ ਪਸੰਦ ਨੇ। ਇਸ ਕਰਕੇ ਮੈਂ ਘੁੰਗਣੀਆਂ ਬਣਾਈਆਂ ਨੇ। ਮੈਂ ਕਿਹਾ ਚੱਲ ਨਾਲੇ ਉਹ ਵੀ ਖਾ ਲੈਣਗੇ, ਨਾਲੇ ਸਾਰੇ ਭੈਣ ਭਰਾਵਾਂ ਨੂੰ ਆਪਾਂ ਸ਼ੇਅਰ ਕਰਾਂਗੇ। ਜੇ ਤੁਹਾਨੂੰ ਘੁੰਗਣੀਆਂ ਵਾਲੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਸ਼ੇਅਰ ਜ਼ਰੂਰ ਕਰਿਓ। ਤਬ ਤੱਕ ਲਈ ਸਤਿ ਸ੍ਰੀ ਅਕਾਲ।